Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ Ravneet Kaur advocate ਦੇ ਮਾਮਲੇ ਤੇ ਚੌਥੀ ਖਬਰ। 526, 27 ਤੇ 28 ਐਪੀਸੋਡ ਅਸੀਂ ਪਹਿਲਾਂ ਤੁਹਾਡੇ ਤੱਕ ਪਹੁੰਚਾ ਚੁੱਕੇ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਖਬਰ ਦੇ ਵਿੱਚ ਤੁਹਾਨੂੰ ਅਸੀਂ ਦੱਸਣਾ ਹੈ ਕਿ ਹਾਈ ਕੋਰਟ ਦੇ ਵਿੱਚ ਚੱਲ ਰਹੇ ਵਿਵਾਦ ਦੇ ਵਿੱਚ ਹੁਣ ਇੱਕ ਨਵੇਂ ਕਿਸਮ ਦਾ ਯੁੱਧ ਸ਼ਾਮਲ ਹੋ ਗਿਆ, ਵਾਰ ਸ਼ੁਰੂ ਹੋ ਗਈ ਹੈ। ਇਹ ਵਾਰ ਹੈਗੀ ਹੈ ਗੈਂਗਸ ਦੀ। ਇੱਕ ਪ੍ਰਸਿੱਧ ਗੈਂਗ ਚਲਾਉਂਦਾ ਬੰਦਾ ਜਿਹਦਾ ਨਾਂ ਹੈ ਡੋਨੀ ਬੱਲ, ਉਹਨੇ ਕੁਝ ਵਕੀਲਾਂ ਨੂੰ ਧਮਕੀ ਦਿੱਤੀ ਹੈ ਵੌਇਸ ਮੈਸੇਜ ਭੇਜ ਕੇ। ਸਾਡੀ ਗੱਲਬਾਤ ਹੋਈ ਬਾਰ ਐਸੋਸੀਏਸ਼ਨ ਦੇ ਸਕੱਤਰ ਗਗਨਦੀਪ ਜੰਮੂ ਨਾਲ। ਉਹਨਾਂ ਨੇ ਇਹ ਕਨਫਰਮ ਕੀਤਾ ਕਿ ਡੋਨੀ ਬੱਲ ਦਾ ਉਹਨਾਂ ਨੂੰ ਧਮਕੀ ਭਰਿਆ ਸੁਨੇਹਾ ਆਇਆ ਅਤੇ ਕਿਹਾ ਕਿ ਤੈਨੂੰ ਘਰ ਵੜ ਕੇ ਮਾਰਾਂਗੇ, ਕਿਉਂਕਿ ਤੂੰ ਹਾਈ ਕੋਰਟ 'ਚ ਵਾਪਰੇ ਸਾਰੇ ਵਿਵਾਦ ਜਾਂ ਘਟਨਾਕ੍ਰਮ ਦਾ ਮਾਸਟਰਮਾਈਂਡ ਹੈ। ਯਾਨੀ ਕਿ ਜਿਹੜਾ ਝਗੜਾ ਹੋਇਆ ਜਿਹਦੇ ਵਿੱਚ ਸਿਮਰਨਜੀਤ ਸਿੰਘ ਬਲਾਸੀ ਅੰਮ੍ਰਿਤਧਾਰੀ ਵਕੀਲ ਦੀ ਕੁੱਟਮਾਰ ਹੋਈ ਅਤੇ ਉਹਨੂੰ ਜੇਲ੍ਹ ਭੇਜਿਆ ਗਿਆ, ਉਹਦੇ ਪਿੱਛੇ ਜ਼ਿੰਮੇਵਾਰੀ ਲਾਈ ਗਈ ਹੈ, ਆਇਦ ਕੀਤੀ ਗਈ ਹੈ ਸਕੱਤਰ ਗਗਨਦੀਪ ਜੰਮੂ ਤੇ। ਇਹ ਜ਼ਿੰਮੇਵਾਰੀ ਲਾਈ ਆ ਜਿਹੜਾ ਇੱਕ ਕੁਖਿਆਤ ਗੈਂਗ ਚਲਾਉਂਦਾ ਵਿਅਕਤੀ ਮਾਝੇ ਨਾਲ ਤਾਲੁਕ ਰੱਖਦਾ ਡੋਨੀ ਬੱਲ। ਇਹਦਾ ਜਿਹੜਾ ਓਰੀਜਨਲ ਗੈਂਗ ਸੀ ਉਹ ਮਸ਼ਹੂਰ ਹੋਇਆ ਘਣਸ਼ਾਮਪੁਰੀਆ ਗੈਂਗ ਦੇ ਵਜੋਂ, ਤੇ ਇਹਨਾਂ ਨੇ ਮਾਝੇ ਦੇ ਵਿੱਚ ਕਹਿਰ ਲਿਆਂਦਾ ਹੋਇਆ। ਹੁਣ ਤੱਕ ਕਰੀਬ 8 ਜਾਂ 9 ਕਤਲ ਕੀਤੇ ਜਾ ਚੁੱਕੇ ਨੇ। ਇਹਨਾਂ ਦਾ ਜਿਹੜਾ ਝਗੜਾ ਚੱਲ ਰਿਹਾ ਉਹ ਜੱਗੂ ਭਗਵਾਨਪੁਰੀਏ ਦੇ ਨਾਲ ਵੀ ਚੱਲ ਰਿਹਾ, ਉਸ ਦੇ ਗੈਂਗ ਨਾਲ, ਤੇ ਉਹਨਾਂ ਦੀ ਜਿਹੜੀ ਮਾਤਾ ਦਾ ਕਤਲ ਹੋਇਆ ਪਿੱਛੇ, ਉਹਦੀ ਜਿਹੜਾ ਉਹਦਾ ਇਲਜ਼ਾਮ ਹੈ ਉਹ ਵੀ ਬੱਲ ਉਹਨਾਂ ਦੇ ਗਰੁੱਪ ਤੇ, ਘਨਸ਼ਾਮਪੁਰੀਆ ਗਰੁੱਪ ਤੇ ਆਇਦ ਹੋ ਰਿਹਾ। ਇਹਨਾਂ ਦਾ ਝਗੜਾ ਬਿਸ਼ਨੋਈ ਗੈਂਗ ਦੇ ਨਾਲ ਵੀ ਚੱਲ ਰਿਹਾ ਹੈ ਤੇ ਇਹਨਾਂ ਦੇ ਇੱਕ ਮੈਂਬਰ ਨੇ ਇੱਕ ਚੈਨਲ ਤੇ ਇੰਟਰਵਿਊ ਦਿੰਦੇ ਹੋਏ, ਵੀਡੀਓ ਇੰਟਰਵਿਊ ਦਿੰਦੇ ਹੋਏ ਇਹ ਧਮਕੀ ਵੀ ਦਿੱਤੀ ਸੀ ਕਿ ਅਸੀਂ ਗੋਲਡੀ ਬਰਾੜ ਨੂੰ ਹੁਣ ਮਾਰਨਾ। ਸੋ ਇਹ ਹੁਣ ਮਾਰਨ ਦੀ ਗੱਲਬਾਤ ਹੋਣ ਲੱਗੀ ਹੈ ਹਾਈ ਕੋਰਟ ਦੇ ਪ੍ਰੈਮਿਸਿਸ ਦੇ ਵਿੱਚ, ਤੇ ਇਸ ਦੇ ਸੰਬੰਧ ਦੇ ਵਿੱਚ ਵਕੀਲਾਂ ਨੇ 20/9/25 ਨੂੰ ਇੱਕ ਵਿਸ਼ੇਸ਼ ਬੈਠਕ ਕੀਤੀ, ਜਿਹਦੇ ਵਿੱਚ ਇਸ ਧਮਕੀ ਦੇ ਬਾਰੇ ਗੱਲਬਾਤ ਹੋਈ। ਸਾਡੇ ਸੂਤਰਾਂ ਮੁਤਾਬਕ ਉੱਥੇ ਹੋਰ ਵਕੀਲ ਵੀ ਸ਼ਾਮਲ ਸੀ, ਜਿਨ੍ਹਾਂ ਨੇ ਦੱਸਿਆ ਕਿ ਇਹੀ ਧਮਕੀ ਮੈਨੂੰ ਵੀ ਆਈ ਹੈ, ਮੈਨੂੰ ਵੀ ਆਈ ਹੈ। ਮਤਲਬ ਸਕੱਤਰ ਤੋਂ ਇਲਾਵਾ ਹੋਰ ਕਈਆਂ ਨੂੰ ਡੋਨੀ ਬੱਲ ਨੇ ਧਮਕੀ ਭੇਜੀ ਹੈ। ਇਹਨਾਂ ਦਾ ਇਤਰਾਜ਼ ਇਹੀ ਹੈ ਕਿ ਇੱਕ ਅੰਮ੍ਰਿਤਧਾਰੀ ਸਿੱਖ ਵਕੀਲ ਦੀ ਕੁੱਟਮਾਰ ਕੀਤੀ ਗਈ, ਉਹਦੇ ਸ਼ਸਤਰਾਂ ਦੀ ਬੇਅਦਬੀ ਕੀਤੀ ਗਈ। ਤੇ ਨਾਲ ਹੀ ਇਹ ਵੀ ਦੱਸਦਾ ਚੱਲਾਂ ਕਿ ਸਿਮਰਨਜੀਤ ਸਿੰਘ ਬਲਾਸੀ ਦੀ ਕੱਲ ਦੇਰ ਸ਼ਾਮੀ ਜ਼ਮਾਨਤ ਹੋ ਗਈ ਹੈ। ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਚੰਡੀਗੜ੍ਹ ਨੇ ਉਹਦੀ ਜ਼ਮਾਨਤ ਦਰਖਾਸਤ ਕਬੂਲ ਕਰ ਲਈ, ਐਕਸੈਪਟ ਕਰ ਲਈ। ਸ਼ਿਕਾਇਤਕਰਤਾ ਐਡਵੋਕੇਟਸ ਨੇ, ਜਿਨ੍ਹਾਂ ਨੇ ਪਰਚਾ ਦਰਜ ਕਰਾਇਆ ਸੀ, ਉਹਨਾਂ ਨੇ ਅਦਾਲਤ 'ਚ ਪੇਸ਼ ਹੋ ਕੇ ਕਿਹਾ ਕਿ ਸਿਮਰਨਜੀਤ ਸਿੰਘ ਬਲਾਸੀ ਦੀ ਮਾਤਾ ਬਲਵਿੰਦਰ ਕੌਰ ਨੇ ਇੱਕ ਪੱਤਰ ਲਿਖਿਆ ਚੀਫ ਜਸਟਿਸ punjab ਅਤੇ ਹਰਿਆਣਾ ਹਾਈ ਕੋਰਟ ਨੂੰ ਅਤੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੂੰ, ਜਿਸ ਦੇ ਵਿੱਚ ਮਾਤਾ ਨੇ ਕਿਹਾ ਕਿ ਮੇਰਾ ਬੇਟਾ ਦਿਮਾਗੀ ਤੌਰ ਤੇ ਅਨਸਟੇਬਲ ਹੈ, ਯਾਨੀ ਕਿ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਤੇ ਉਹਨੂੰ ਇਲਾਜ ਦੀ ਲੋੜ ਹੈ। ਉਹਦਾ ਇਲਾਜ ਦਾ ਪੁਰਾਣਾ ਰਿਕਾਰਡ ਵੀ ਮਾਤਾ ਬਲਵਿੰਦਰ ਕੌਰ ਨੇ ਆਪਣੀ ਚਿੱਠੀ ਦੇ ਨਾਲ ਭੇਜਿਆ। ਸੋ ਇਹ ਗੱਲਾਂ ਦੇ ਆਧਾਰ ਤੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਜ਼ਮਾਨਤ ਦੇ ਦਿੱਤੀ ਔਰ ਦੇਰ ਸ਼ਾਮੀ ਹੋਈ। ਤੁਹਾਨੂੰ ਹੁਣ ਕੋਰਟ ਰੂਮ ਸੀਨ ਦੱਸ ਦਿੰਦੇ ਆ, ਜੋ ਸਾਨੂੰ ਪਤਾ ਲੱਗਿਆ ਕਿ ਜਦੋਂ ਸਿਮਰਨਜੀਤ ਬਲਾਸੀ ਨੂੰ ਇਹ ਪਤਾ ਲੱਗਿਆ ਕਿ ਮੇਰੀ ਮਾਂ ਨੇ ਇਹ ਲਿਖ ਕੇ ਦਿੱਤਾ ਔਰ ਇੱਕ ਵੀਡੀਓ ਵੀ ਜਾਰੀ ਕੀਤੀ ਹੈ, ਜਿਹੜੀ ਤੁਹਾਨੂੰ ਹੁਣੇ ਦਿਖਾਉਂਦੇ ਆ, ਕਿ ਮੈਂ ਦਿਮਾਗੀ ਤੌਰ ਤੇ ਸਥਿਰ ਨਹੀਂ, ਯਾਨੀ ਕਿ ਸਟੇਬਲ ਨਹੀਂ, ਤਾਂ ਉਹਨਾਂ ਨੇ ਆਪਣੀ ਮਾਂ ਨਾਲ ਤੂੰ ਤੂੰ ਮੈਂ ਮੈਂ ਕੀਤੀ ਔਰ ਕਿਹਾ, ਤੂੰ ਮੇਰੀ ਮਾਂ ਨਹੀਂ, ਜਿਹੜੀ ਮੈਨੂੰ ਪਾਗਲ ਦੱਸਦੀ ਐ ਉਹ ਮੇਰੀ ਮਾਂ ਨਹੀਂ, ਤੈਨੂੰ ਮੈਂ ਮਾਂ ਨਹੀਂ ਮੰਨਦਾ। ਬਹੁਤ ਗੁੱਸੇ 'ਚ ਉਹ ਆਏ ਔਰ ਝਗੜਾ ਵੀ ਹੋਇਆ। ਬਾਅਦ 'ਚ ਖੈਰ ਕੁਝ ਵਕੀਲਾਂ ਨੇ ਵਿੱਚ ਪੈ ਕੇ ਸਿਮਰਨਜੀਤ ਸਿੰਘ ਬਲਾਸੀ ਤੋਂ ਵਕਾਲਤਨਾਮਾ ਸਾਈਨ ਕਰਾਇਆ, ਜਿਹੜਾ ਪਹਿਲਾਂ ਉਹ ਕਰਦਾ ਨਹੀਂ ਸੀ। ਉਦੋਂ ਬਾਅਦ ਜ਼ਮਾਨਤ ਹੋ ਗਈ ਤੇ ਫਿਰ ਸਮਝਿਆ ਜਾ ਰਿਹਾ ਕਿ ਉਹ ਆਪਣੀ ਮਾਤਾ ਦੇ ਨਾਲ ਫਿਰੋਜ਼ਪੁਰ ਚਲੇ ਗਏ। ਲਓ ਹੁਣ ਤੁਸੀਂ ਬਲਵਿੰਦਰ ਕੌਰ ਮਾਤਾ ਸਿਮਰਨਜੀਤ ਸਿੰਘ ਬਲਾਸੀ ਦੇ ਵੱਲੋਂ ਜਾਰੀ ਕੀਤਾ ਗਿਆ ਇੱਕ ਵੀਡੀਓ ਬਿਆਨ ਦੇਖੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਵਿੰਦਰ ਕੌਰ, ਸਿਮਰਨਜੀਤ ਸਿੰਘ ਦੀ ਮਾਤਾ। ਸਿਮਰਨਜੀਤ ਸਿੰਘ ਥੋੜ੍ਹਾ ਮੈਂਟਲੀ ਅਪਸੈਟ ਚੱਲ ਰਿਹਾ।
ਉਹਦੀ ਮੈਡੀਸਨ ਚੱਲਦੀ ਆ, ਪਰ ਫਿਰ ਵੀ ਉਹ ਆਪਣਾ ਜਿਹੜਾ ਕੰਮ ਆ ਥੋੜ੍ਹਾ ਬਹੁਤਾ ਕਰਦਾ ਏ। ਪਰਸੋਂ ਦਾ ਉਹ ਹਾਈ ਕੋਰਟ ਗਿਆ ਅਤੇ ਉਹਨੇ ਅੱਜ ਵਾਪਸ ਆਉਣਾ ਸੀ। ਪਤਾ ਨਹੀਂ ਕੀ ਗੱਲ ਹੋਈ ਉੱਥੇ ਕਿਸੇ ਨਾਲ ਕੀ। ਦੇਖੋ, ਤੇਜ਼ੀ 'ਚ ਤਾਂ ਬਹੁਤ ਆਉਂਦਾ ਹੈ, ਨੋ ਡਾਊਟ, ਉਹਨੂੰ ਗੁੱਸਾ ਬਹੁਤ ਆਉਂਦਾ ਏ, ਤੇਜ਼ੀ 'ਚ ਆਉਂਦਾ। ਇਸ ਕਰਕੇ ਉਹਦੀ ਉੱਥੇ ਕਿਹਦੇ ਨਾਲ ਲੜਾਈ ਹੋਈ ਆ, ਮੈਨੂੰ ਕੁਛ ਨਹੀਂ ਪਤਾ। ਬਸ ਮੈਂ ਮਿੰਟੂ ਬੇਟਾ ਤੁਹਾਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਵੇਂ ਵੀ ਕਿਵੇਂ ਉਹਨੂੰ ਇੱਥੇ ਲੈ ਕੇ ਆਓ, ਇੱਥੇ ਉਹਦਾ ਇਲਾਜ ਕਰਾਓ ਤਾਂ ਕਿ ਉਹਦਾ ਫਿਊਚਰ ਬਚ ਰਹੇ, ਉਹਦੀ ਜ਼ਿੰਦਗੀ ਬਚ ਰਹੇ, ਕਿਉਂਕਿ ਉਹਦੇ ਫਾਦਰ ਸਾਹਿਬ ਉਹ ਵੀ ਹਾਰਟ ਦੇ ਮਰੀਜ਼ ਆ, ਉਹਨਾਂ ਦਾ ਹਾਰਟ ਬਹੁਤ ਘੱਟ ਕੰਮ ਕਰਦਾ, ਬਸ ਇੱਕ ਤੁਰੇ ਫਿਰਦੇ ਆ। ਮੈਂ ਵੀ ਮਰੀਜ਼ ਹੀ ਹਾਂ, ਅਸੀਂ ਹੁਣ ਉਹਦੇ ਮਗਰ ਨਹੀਂ ਭੱਜ ਸਕਦੇ, ਉਹਦਾ ਇਲਾਜ ਨਹੀਂ ਕਰਾ ਸਕਦੇ। ਬਸ ਮੈਂ ਤੁਹਾਡੇ ਮੂਹਰੇ ਮਿੰਨਤ ਕਰਦੀ ਹਾਂ ਕਿ ਤੁਸੀਂ ਬਸ ਉਹਦਾ ਇਲਾਜ ਕਰਾ ਦਿਓ ਤਾਂ ਕਿ ਉਹਦੀ ਜ਼ਿੰਦਗੀ ਉਹ ਸਹੀ ਢੰਗ ਨਾਲ ਜੀ ਲਵੇ।
ਅਸੀਂ ਚੰਡੀਗੜ੍ਹ police ਨਾਲ ਸੰਪਰਕ ਕੀਤਾ ਤੇ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਗਗਨਦੀਪ ਜੰਮੂ ਦੀ ਇਤਲਾਹ ਤੇ ਇੱਕ DDR ਦਰਜ ਕਰ ਲਈ ਹੈ ਡੋਨੀ ਬੱਲ ਦੇ ਸੰਬੰਧ ਵਿੱਚ, ਔਰ ਇਸ ਸੰਬੰਧੀ ਸਾਰਾ ਮਾਮਲਾ ਚੀਫ ਜਸਟਿਸ punjab ਅਤੇ ਹਰਿਆਣਾ ਹਾਈ ਕੋਰਟ ਦੇ ਧਿਆਨ 'ਚ ਵੀ ਲਿਆਂਦਾ ਗਿਆ ਹੈ, ਜਿਨ੍ਹਾਂ ਤੋਂ ਕੋਈ ਡਾਇਰੈਕਸ਼ਨ ਦੀ ਐਕਸਪੈਕਟੇਸ਼ਨ ਵਕੀਲਾਂ ਨੂੰ ਹੈਗੀ ਹੈ, ਉਹ ਵੀ ਇਹਦੇ ਵਿੱਚ ਪ੍ਰਬੰਧਕੀ ਆਧਾਰ ਤੇ ਦਖਲ ਦੇ ਸਕਦੇ ਆ। ਸੋ ਇਹ ਤਾਂ ਕਹਾਣੀ ਸੀਗੀ ਜੋ ਵਾਪਰੀ ਤਾਜ਼ਾ ਰਵਨੀਤ ਕੌਰ ਦੇ ਮਾਮਲੇ ਤੇ। ਦੂਜੇ ਪਾਸੇ ਸਾਨੂੰ ਇਹ ਵੀ ਪਤਾ ਲੱਗਿਆ ਕਿ advocate ਰਵਨੀਤ ਕੌਰ ਜਲੰਧਰ ਦੇ ਵਿੱਚ ਸਿੱਖ ਜਥੇਬੰਦੀਆਂ ਨੂੰ ਮਿਲਣ ਗਈ ਹੈ ਤਾਂ ਕਿ ਉਹਨਾਂ ਨੂੰ ਐਕਟੀਵੇਟ ਕੀਤਾ ਜਾ ਸਕੇ ਬਾਰ ਐਸੋਸੀਏਸ਼ਨ ਦੀ ਐਗਜ਼ੈਕਟਿਵ ਦੇ ਵਿਰੁੱਧ। ਪਰ ਇੱਥੇ ਇਹ ਦੱਸਣਾ ਜ਼ਰੂਰੀ ਹੋਏਗਾ ਕਿ ਸ਼ਸਤਰਾਂ ਦੀ ਬੇਅਦਬੀ ਕਰਨ ਦੀ ਇੰਟੈਂਸ਼ਨ ਐਗਜ਼ੈਕਟਿਵ ਦੀ ਨਹੀਂ ਸੀ, ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਦੱਸਿਆ। ਜਦੋਂ ਕੋਈ ਵਿਅਕਤੀ ਦਿਮਾਗੀ ਤੌਰ ਤੇ ਅਸਥਿਰ ਹੋ ਜੇ, ਅਨਸਟੇਬਲ ਹੋ ਜੇ, ਤੇ ਫਿਰ ਉਹ ਆਪਣੇ ਸ਼ਸਤਰ ਕੱਢ ਕੇ ਕਿਸੇ ਤੇ ਵਾਰ ਕਰਨ ਵਾਲੀ ਪੋਜੀਸ਼ਨ 'ਚ ਆ ਜੇ। ਮੈਂ ਦੁਬਾਰਾ ਦੁਬਾਰਾ ਕਹਿ ਰਿਹਾ, ਮੈਂਟਲੀ ਅਨਸਟੇਬਲ, ਦਿਮਾਗੀ ਤੌਰ ਤੇ ਅਸਥਿਰ ਹੋਵੇ, ਤਾਂ ਫਿਰ ਉਸ ਦੇ ਵਿਰੁੱਧ ਕੀਤੀ ਕਾਰਵਾਈ ਨੂੰ ਗਲਤ ਨਹੀਂ ਕਿਹਾ ਜਾ ਸਕਦਾ। ਲੋ, ਤੁਹਾਨੂੰ ਯਾਦ ਕਰਾਉਣਾ ਹੈ, ਕੁਝ ਹਫ਼ਤੇ ਪਹਿਲਾਂ ਅਮਰੀਕਾ ਦੇ ਸ਼ਹਿਰ ਫਲੋਰੀਡਾ 'ਚ ਇੱਕ ਘਟਨਾ ਹੋਈ। ਇੱਕ ਸਿੱਖ ਯੁਵਕ ਨੇ ਕਿਰਪਾਨ ਕੱਢ ਕੇ ਸੜਕ ਤੇ ਜੋ ਇੱਕ ਡਰਾਮਾ ਕੀਤਾ ਜਾਂ ਉਹਨੂੰ ਜਿਸ ਤਰ੍ਹਾਂ ਚਲਾਇਆ, ਜਿਸ ਤਰ੍ਹਾਂ ਐਕਸ਼ਨ ਕੀਤਾ, ਇਸ ਸਾਰੇ ਮਾਮਲੇ ਦੇ ਵਿੱਚ ਉਸ ਸਿੱਖ ਯੁਵਕ ਦੀ ਖਾਮਖਾ ਜਾਨ ਚਲੀ ਗਈ ਜਦੋਂ ਅਮਰੀਕੀ police ਨੇ ਉਹਨੂੰ ਗੋਲੀਆਂ ਨਾਲ ਹਲਾਕ ਕਰਤਾ। ਸੋ ਸ਼ਸਤਰ ਕੱਢਣੇ ਚਾਹੀਦੇ ਨੇ ਜਿੱਥੇ ਅਤੀ ਜ਼ਰੂਰੀ ਹੋਣ, ਜਿੱਥੇ ਤੁਹਾਨੂੰ ਲੱਗਦਾ ਹੋਵੇ ਕੋਈ ਬੇਇਨਸਾਫੀ, ਧੱਕੇਸ਼ਾਹੀ ਹੋ ਰਹੀ ਹੈ, ਉੱਥੇ ਇਹ ਵੀ ਜ਼ਰੂਰੀ ਆ ਕਿ ਸ਼ਸਤਰ ਕੱਢਣ ਵਾਲਾ ਵਿਅਕਤੀ ਦਿਮਾਗੀ ਤੌਰ ਤੇ ਸਥਿਰ ਹੋਵੇ, ਸਟੇਬਲ ਹੋਵੇ। ਤੇ ਜਦੋਂ ਬੰਦਾ ਹੀ ਅਨਸਟੇਬਲ ਹੈ ਤੇ ਉਹਨੇ ਤਲਵਾਰ ਕੱਢ ਕੇ ਐਦਾਂ ਦਾ ਇੱਕ ਪੋਸਚਰ, ਇੱਕ ਪੋਜੀਸ਼ਨ ਅਖਤਿਆਰ ਕੀਤੀ ਕਿ ਮੈਂ ਚਲਾ ਦੂੰਗਾ ਜਾਂ ਚਲਾਉਣ ਲੱਗਾ, ਤੇ ਉਹਦੇ ਨਾਲ ਫਿਰ ਜਿਹੜਾ ਇਹ ਕਹਿਣਾ ਕਿ ਸ਼ਸਤਰਾਂ ਦੀ ਬੇਅਦਬੀ ਹੋਈ ਆ, ਇਹ ਮੁਨਾਸਿਬ ਨਹੀਂ ਹੋਏਗਾ। ਦੂਜੀ ਗੱਲ ਹੈ ਕਿ ਵਕੀਲਾਂ ਦਾ ਮਾਮਲਾ, ਇਹਨੂੰ ਧਾਰਮਿਕ ਭਾਵਨਾਵਾਂ ਨਾਲ ਜੋੜ ਕੇ ਵੇਖਣਾ ਹੀ ਨਹੀਂ ਚਾਹੀਦਾ। ਮੰਗ ਕੀਤੀ ਜਾ ਰਹੀ ਹੈ ਜਿਵੇਂ ਕੁਝ ਵਕੀਲਾਂ ਵੱਲੋਂ ਜਾਂ ਰਵਨੀਤ ਕੌਰ ਦੇ ਹਮਾਇਤੀਆਂ ਵੱਲੋਂ ਕਿ ਧਾਰਾ 295 ਤਹਿਤ ਮੁਕੱਦਮਾ ਦਰਜ ਕਰੋ। ਮੈਂ ਇੱਕ ਪੋਸਟ ਵੀ ਵੇਖੀ ਹੈ ਉਹਦੀ, ਉਹਦੇ ਵਿੱਚ ਵੀ ਰਵਨੀਤ ਕੌਰ ਨੇ ਕਿਹਾ ਧਾਰਾ 295 ਯਾਨੀ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕੀਤਾ ਜਾਏ। ਖੈਰ, ਮੇਰੇ ਨਿੱਜੀ ਵਿਚਾਰ ਨੇ ਕਿ ਇਹ ਧਰਮ ਦੀ ਬੇਅਦਬੀ ਜਾਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਨਹੀਂ ਹੈਗਾ। ਸਪਰ ਆਫ the moment ਤੇ ਸਾਰਾ ਕੁਝ ਹੋਇਆ ਔਰ ਇੱਕ ਧਿਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਿਮਰਨਜੀਤ ਸਿੰਘ ਬਲਾਸੀ ਨੇ ਉਸ ਲੇਡੀ advocate ਦੀ ਰੱਖਿਆ ਕਰਨ ਲਈ ਤਲਵਾਰ ਕੱਢੀ। ਦੂਜੀ ਧਿਰ ਕਹਿ ਰਹੀ ਹੈ ਕਿ ਉਹਨੇ ਸਾਨੂੰ ਡਰਾਉਣ ਵਾਸਤੇ ਤੇ ਸਾਡੇ ਤੇ ਹਮਲਾ ਕਰਨ ਵਾਸਤੇ ਤਲਵਾਰ ਕੱਢੀ। ਔਰ ਇੱਕ ਜਿਹੜਾ advocate ਹੈ ਉਹ ਕਥਿਤ ਤੌਰ ਤੇ ਐਗਜ਼ੈਕਟਿਵ ਕਮੇਟੀ ਦੇ ਕਹਿਣ ਮੁਤਾਬਕ ਜ਼ਖਮੀ ਵੀ ਹੋਇਆ, ਉਹਦੀ ਬਾਂਹ ਤੇ ਉਂਗਲ ਤੇ ਸ੍ਰੀ ਸਾਹਿਬ ਨਾਲ ਸੱਟ ਵੱਜੀ। ਤੇ ਖੈਰ, ਇਹ ਉਹਨਾਂ ਦਾ ਪੱਖ ਹੈ, ਦੋਵੇਂ ਪੱਖ ਤੁਹਾਨੂੰ ਸੁਣਾ ਤੇ। ਸੋ ਟੋਟਲ ਵਿਵਾਦ ਇਹ ਹੈ। ਹੁਣ ਸੋਮਵਾਰ ਨੂੰ ਪਤਾ ਲੱਗੇਗਾ ਕਿ ਬਾਰ ਕੌਂਸਲ punjab ਅਤੇ ਹਰਿਆਣਾ ਕੀ ਫੈਸਲਾ ਕਰਦੀ ਹੈ, ਕਿਉਂਕਿ ਰਵਨੀਤ ਕੌਰ ਦਿੱਤੀ ਗਈ ਤਰੀਕ ਤੇ ਬਾਰ ਕੌਂਸਲ ਅੱਗੇ ਆਪਣਾ ਪੱਖ ਪੇਸ਼ ਕਰਨ ਦੇ ਲਈ ਹਾਜ਼ਰ ਨਹੀਂ ਹੋਈ ਤੇ ਸਿਮਰਨਜੀਤ ਸਿੰਘ ਤਾਂ ਖੈਰ ਬੁੜੈਲ ਜੇਲ੍ਹ 'ਚ ਸੀ, ਉਹ ਸ਼ਾਮਲ ਨਹੀਂ ਸੀ ਹੋ ਸਕਦਾ, ਪੇਸ਼ ਨਹੀਂ ਸੀ ਹੋ ਸਕਦਾ।
ਸੋ ਜਿੱਥੋਂ ਤੱਕ ਮੈਨੂੰ ਸੂਚਨਾ ਮਿਲੀ ਹੈ ਕਿ ਬਾਰ ਕਾਉਂਸਲ ਨੇ ਸੋਮਵਾਰ ਨੂੰ ਕੋਈ ਅੰਤਮ ਫੈਸਲਾ ਲੈ ਲੈਣਾ। ਇੰਟਰਮ ਆਰਡਰ ਦੇ ਵਿੱਚ, ਯਾਨੀ ਕਿ ਕੱਚੇ ਆਰਡਰ 'ਚ, ਅੰਤਰਿਕ ਆਰਡਰ 'ਚ ਰਵਨੀਤ ਕੌਰ ਦਾ ਤੇ ਸਿਮਰਨਜੀਤ ਸਿੰਘ ਬਲਾਸੀ ਦਾ ਜਿਹੜਾ ਲਾਇਸੈਂਸ ਹੈ ਉਹ ਸਸਪੈਂਡ ਕਰ ਦਿੱਤਾ ਗਿਆ ਸੀ। ਹੁਣ ਸੋਮਵਾਰ ਨੂੰ ਕੀ ਇਸ ਸਸਪੈਂਸ਼ਨ ਨੂੰ ਰੈਗੂਲਰਾਈਜ਼, ਮਤਲਬ ਕਿ ਪੱਕਾ ਕਰਤਾ ਜਾਂਦਾ, ਇਹ ਸੋਮਵਾਰ ਨੂੰ ਪਤਾ ਲੱਗੇਗਾ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।